ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ, ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਨੀ ਚਿਤ ਲਾਏ। ਸੋ ਸੰਤਾਂ ਦਾ ਜਿਹੜਾ ਮਾਰਗ ਆ, ਉਹ ਬਹੁਤ ਕਠਿਨ ਤੇ ਤਪੱਸਿਆ ਵਾਲਾ ਹੁੰਦਾ। ਸੋ ਅੱਜ ਅਸੀਂ ਇਸੇ ਵਿਸ਼ੇ ਨੂੰ ਲੈ ਕੇ ਆਪਣੇ ਪ੍ਰੋਗਰਾਮ ਖਾਸ ਮੁਲਾਕਾਤ ਦੇ ਵਿੱਚ ਪਹੁੰਚੇ ਹਾਂ ਬਨੂੜ, ਗੁਰਦੁਆਰਾ ਬਨੂੜ ਸਾਹਿਬ, ਜਿੱਥੇ ਅਸੀਂ ਬਾਬਾ ਗੁਰਦੇਵ ਸਿੰਘ ਜੀ ਦੀ ਪਹਿਲਾਂ ਵੀ ਇੰਟਰਵਿਊ ਕਰ ਚੁੱਕੇ ਹਾਂ ਔਰ ਜਿਨ੍ਹਾਂ ਨੇ ਆਖਿਆ ਸੀ ਕਿ ਢਾਈ ਸਾਲ ਦੇ ਨੂੰ ਮੈਨੂੰ ਪਰਿਵਾਰ ਵੱਲੋਂ ਟੋਕਰੀ ਦੇ ਵਿੱਚ ਪਾਇਆ ਗਿਆ ਸੀ ਤੇ ਉਸੇ ਦਿਨ ਤੋਂ ਅੱਜ ਤੱਕ ਨਿਰੰਤਰ ਜਿਹੜੀਆਂ ਇਹਨਾਂ ਦੀਆਂ ਸੇਵਾਵਾਂ ਨੇ। ਚ ਕਰਦੇ ਹਾਂ ਗੱਲਬਾਤ ਬਾਬਾ ਜੀ, ਬਾਬਾ ਗੁਰਦੇਵ ਸਿੰਘ ਜੀ ਨਾਲ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਮੂਹ Punjabi Touch T V ਦੇ ਦਰਸ਼ਕ ਜਨੋ, ਗੁਰਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲੇ ਅਵਤਾਰ ਸਿੰਘ ਆਨੰਦਪੁਰੀ ਸਬੱਬੀ ਆਉਣ ਦਾ ਸਬੱਬ ਬਣਿਆ ਤੇ ਸਾਨੂੰ ਫੋਨ ਆਇਆ ਇਹਨਾਂ ਦਾ। ਮੈਂ ਕਿਹਾ ਜੀ ਜੀ ਆਇਆਂ ਨੂੰ। ਤੇ ਅੱਜ ਇਹ ਗੁਰੂ ਘਰ ਦੀ ਇਮਾਰਤ ਦੇ ਪਰਥਾਏ ਵੀ ਕਹਿੰਦਾ ਜਦੋਂ ਮੈਂ ਪੁਲ ਤੋਂ ਲੰਘਦਾ ਤੇ ਮੈਂ ਬਹੁਤ ਪੰਜ ਛੇ ਮੰਜ਼ਲੀ ਇਮਾਰਤ ਨੂੰ ਦੇਖ ਕੇ ਬੜਾ ਖੁਸ਼ ਹੋਇਆ। ਅੱਜ ਵੀ ਕਹਿੰਦਾ ਮੇਰਾ ਸਬੱਬ ਇਹੀ ਬਣਿਆ ਵੀ ਮੈਂ ਪੁਲ ਤੋਂ ਲੰਘਦਾ ਲੰਘਦਾ ਮੇਰੇ ਮਨ 'ਚ ਆਇਆ ਵੀ ਐਡਾ ਤਕੜਾ ਸਥਾਨ ਬਣ ਗਿਆ, ਦਰਸ਼ਨ ਕਰਕੇ ਆਈਏ। ਸੋ ਮੈਂ ਤਾਂ ਗੁਰਮਤਿ ਦਾ ਧਾਰਨੀ ਹਾਂ ਤੇ ਸੇਵਾ ਦੇ ਮਾਰਗ ਦਾ ਪੰਧੀ ਹਾਂ। ਦੋ ਹੀ ਸਾਡੇ ਪਰ ਨੇ, ਸੇਵਾ ਤੇ ਸਿਮਰਨ। ਮੈਂ ਦੁਨਿਆਵੀ ਪੱਖ ਤੋਂ ਨਹੀਂ ਬਾਹਲਾ ਕੁਛ ਦੱਸ ਸਕਦਾ। ਗੁਰੂ ਦਾ ਪੱਖ ਇਹ ਵੇ ਕਿ ਇਹ ਜਿਹੜਾ ਸਥਾਨ ਹੈ ਯਾਦਗਾਰ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਯਾਦਗਾਰ 'ਚ ਸਥਾਨ, ਮਹਾਂਪੁਰਖ ਸੰਤ ਬਾਬਾ ਸੱਚਖੰਡ ਵਾਸੀ ਬਾਬਾ ਸ਼ੀਸ਼ਾ ਸਿੰਘ ਮਹਾਂਪੁਰਖਾਂ ਨੇ ਆਰੰਭਤਾ ਇਸ ਸਥਾਨ ਦੀ ਕੀਤੀ ਸੀ ਤੇ ਉਸ ਸਥਾਨ ਦੀ ਸੇਵਾ ਦਾ ਜਿਹੜਾ ਮਹਾਨ ਕੁੰਭ ਏ, ਹੁਣ ਸੰਤ ਬਾਬਾ ਨਰਿੰਦਰ ਸਿੰਘ ਮਹਾਂਪੁਰਖ ਤੇ ਬਾਬਾ ਬਲਵਿੰਦਰ ਸਿੰਘ ਜੀ ਦੀ ਰਹਿਨੁਮਾਈ ਹੇਠ ਇਹ ਸਥਾਨ ਦੀ ਕਾਰ ਸੇਵਾ, ਜਿਹਨੂੰ ਕਹਿੰਦੇ ਨੇ ਕਿ ਜੰਗੀ ਪੱਧਰ ਤੇ ਚੱਲਦੀ ਹੈ, ਚਾਰ ਸਾਲਾਂ ਦੇ ਵਿੱਚ ਵਿੱਚ ਲਗਭਗ ਸੌ ਕਮਰੇ ਦੇ ਨੇੜੇ ਤੇੜੇ ਬਣ ਗਿਆ ਤੇ ਪੰਜ ਮੰਜ਼ਲੀ ਇਹ ਬਿਲਡਿੰਗ ਬਣ ਗਈ। ਡੇਢ ਸੌ ਥੱਲੇ ਦੋ ਸੌ ਕਾਰ ਖੜ੍ਹ ਸਕਦੀ, ਦੋ ਹਜ਼ਾਰ ਬੰਦਾ ਉੱਤੇ ਲੰਗਰ ਹਾਲ 'ਚ ਪ੍ਰਸ਼ਾਦਾ ਛਕਦਾ ਛਕ ਸਕਦਾ ਤੇ ਉੱਤੇ ਅੱਸੀ ਨੱਬੇ ਕਮਰੇ ਨੇ ਜਿਹੜੇ ਤਿੰਨ ਮੰਜ਼ਲਾਂ ਪੂਰੀ ਫੁੱਲ ਸਹੂਲਤ ਵਾਲੇ ਕਮਰੇ ਬਣ ਗਏ ਨੇ। ਸੋ ਕਾਰ ਸੇਵਾ ਦੇ ਕਾਰਜਾਂ 'ਚ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਦਾਸ ਮਹਾਂਪੁਰਖ ਬਾਬਾ ਨਰਿੰਦਰ ਸਿੰਘ ਤੇ ਬਲਵਿੰਦਰ ਸਿੰਘ ਕੰਨੀਓਂ ਜਥੇਦਾਰ ਇਸ ਸਥਾਨ ਤੇ ਸਥਾਪਿਤ ਕੀਤਾ ਹੋਇਆ ਹੈ। ਗੁਰੂ ਨਾਨਕ ਸਾਹਿਬ ਦੀ ਐਸੀ ਬਖਸ਼ਿਸ਼ ਹੈ, ਮੈਂ ਆਪਣੇ ਆਪ ਦੇ ਵੱਡੇ ਭਾਗ ਸਮਝਦਾ, ਮੈਂ ਆਪਣੇ ਵੱਡ ਵਡੇਰਿਆਂ ਦੇ ਵੱਡੇ ਭਾਗ ਸਮਝਦਾ ਕਿ ਦਸਰਿਆਂ ਦੇ ਇੱਕੋ ਪਰਿਵਾਰ ਦੇ ਵਿੱਚੋਂ ਪੰਜ ਮੈਂਬਰ ਅਸੀਂ ਕਾਰ ਸੇਵਾ 'ਚ, ਜਿਹਦੇ ਵਿੱਚੋਂ ਚਾਰ ਪਰਮੇਸ਼ਰ ਨੂੰ ਪਿਆਰੇ ਹੋ ਚੁੱਕੇ ਨੇ ਤੇ ਦਾਸ ਹੁਣ। ਦਾਸਰਿਆਂ ਦੀ ਭੂਆ ਮੇਲੋ ਜੀ ਹੁੰਦੇ ਸਨ, ਜਿਨ੍ਹਾਂ ਨੇ ਆਪਣਾ ਜੀਵਨ ਵੀ ਸਾਰਾ ਗੁਰੂ ਲੇਖੇ ਲਾਇਆ ਔਰ ਆਪਣੀ ਜਾਇਦਾਦ ਜ਼ਮੀਨ ਲਗਭਗ ਸੌ ਕਿੱਲੇ ਦੇ ਨੇੜੇ ਤੇੜੇ ਉਹ ਵੀ ਮਹਾਂਪੁਰਖ ਬਾਬਾ ਜੀਵਨ ਸਿੰਘ ਤੇ ਬਾਬਾ ਦਲੀਪ ਸਿੰਘ ਜੀ ਦੀ ਝੋਲੀ ਪਾਤੀ ਸੀ। ਮਾਸੀ ਬੱਸੋ ਜੀ ਹੋਏ ਨੇ, ਜਿਨ੍ਹਾਂ ਦੇ ਪਿੰਡ ਉਹ ਵਿਆਹੇ ਹੋਏ ਸਨ, ਸ਼ਾਹ ਪੀਣੀ ਪਿੰਡ ਰਾਜਸਥਾਨ 'ਚ। ਉਸ ਪਿੰਡ ਦਾ ਅੱਜ ਵੀ ਇੱਕ ਜਥੇਦਾਰ ਮਹਾਂਪੁਰਖਾਂ ਨਾਲ ਬਹੁਤ ਵੱਡੇ ਪੱਧਰ 'ਤੇ ਉਹ ਮਹਾਂਪੁਰਖਾਂ ਨਾਲ ਸੰਯੋਗ ਦੇ ਰੂਪ 'ਚ ਸੇਵਾ 'ਚ ਹਾੜੀ ਸਾਉਣੀ ਦੀ ਉਗਰਾਹੀ 'ਚ ਬੜੀ ਉਹ ਸੇਵਾ ਕਰਦਾ ਹੈ। ਸਾਡੇ ਤਾਂ ਘਰਾਂ ਨੂੰ ਲੋਕ ਤਾਲੇ ਲਾਈ ਜਾਂਦੇ ਨੇ ਤੇ ਵਿਦੇਸ਼ ਨੂੰ ਹੋਈ ਜਾਂਦੇ ਨੇ, ਤੇ ਜੇ ਘਰਾਂ ਨੂੰ ਤਾਲੇ ਲੱਗ ਗਏ ਤੇ ਫਿਰ ਗੁਰੂ ਘਰਾਂ ਦੀ ਸੇਵਾ ਸੰਭਾਲ ਕਿਹਨੇ ਲੈਣੀ ਹੈ? ਇਹ ਬਹੁਤ ਵੱਡਾ ਇੱਕ ਚਿੰਤਾ ਦਾ ਵਿਸ਼ਾ ਹੈ। ਮੈਂ ਅਕਸਰ ਬੇਨਤੀ ਕਰਦਾ ਰਹਿੰਦਾ ਹੁੰਦਾ ਕਿ ਨਾ ਸਾਡੇ ਪਿੰਡਾਂ 'ਚ ਕੋਈ ਰਾਗੀ, ਨਾ ਗ੍ਰੰਥੀ, ਨਾ ਢਾਡੀ, ਨਾ ਕਵੀ, ਨਾ ਕਵੀਸ਼ਰ, ਨਾ ਕਾਰ ਸੇਵਕ, ਨਾ ਨਿਹੰਗ ਸਿੰਘ, ਨਾ ਕੋਈ ਪੰਜਾਂ ਪਿਆਰਿਆਂ 'ਚ I A S officer, I P S officer, magistrate, ਜੱਜ, ਪਾਇਲਟ, ਸਾਇੰਟਿਸਟ, ਵਿਗਿਆਨੀ ਕੋਈ ਵੀ ਨਹੀਂ।
ਬਾਬਾ ਜੀ, ਗੱਲ ਜਿਵੇਂ ਆਪਾਂ ਪਹਿਲਾਂ ਕੀਤੀ ਆ, ਸਾਡੇ ਐਨ ਆਰ I ਨੇ ਪੰਜਾਬ ਲਈ ਤੜਫਦੇ ਆ, ਉਹਨਾਂ ਦਾ ਦਿਲ ਧੜਕਦਾ, ਪਰ ਕੀ ਉੱਥੇ ਬਿਆਨ ਦੇਣ ਨਾਲ ਜਾਂ ਉੱਥੋਂ ਦੀਆਂ ਗੱਲਾਂ ਬਾਤਾਂ ਨਾਲ ਇੱਥੇ ਕੋਈ ਸਾਂਭ ਸੰਭਾਲ ਹੋ ਸਕਦੀ ਹੈ? ਜਿਵੇਂ ਉਹਨਾਂ ਦੀਆਂ ਪ੍ਰਾਪਰਟੀਆਂ ਨੇ, ਇੱਥੇ ਆ ਕੇ ਲੋਕ ਦੱਬਦੇ ਆ, ਖਾਸ ਕਰਕੇ ਪ੍ਰਵਾਸੀਆਂ ਨੇ ਬੜੀਆਂ ਬੜੀਆਂ ਕੋਠੀਆਂ ਦੱਬੀਆਂ ਹੋਈਆਂ ਨੇ, ਪਰ ਮੈਂ ਪੰਜਾਬ ਨੂੰ ਸਾਂਭੋ, ਪੰਜਾਬ ਪੰਜਾਬ ਨੂੰ ਸਾਂਭਣਾ ਕਿਹਨੇ ਆ? ਪ੍ਰਵਾਸੀਆਂ ਦੀ ਭਰਮਾਰ ਹੋ ਗਈ। ਹੁਣ ਤੁਸੀਂ ਇਸ ਵਿਸ਼ੇ 'ਤੇ ਫੇਰ ਮੈਂ ਪੁੱਛਣਾ ਚਾਹਾਂਗਾ ਵੀ ਕਿਵੇਂ ਇਹ ਜਿਹੜੀ ਆ ਪ੍ਰਵਾਸੀਆਂ ਵੱਲੋਂ ਕੀਤੀ ਜਾ ਰਹੀ ਆ ਪੰਜਾਬ ਦੇ ਅੰਦਰ ਰੌਲਾ ਰੱਪਾ ਜਾਂ ਦਬਦਬਈਆ ਚੱਲ ਰਿਹਾ ਵਾ, ਕਿਵੇਂ ਰੋਕਿਆ ਜਾ ਸਕਦਾ? ਐਨ ਆਰ ਆਈਆਂ ਨੂੰ ਕੀ ਕਹਿਣਾ ਚਾਹੀਦਾ, ਐਨ ਆਰ ਆਈ ਨੂੰ ਕੀ ਹੰਭਲਾ ਮਾਰਨਾ ਚਾਹੀਦਾ?
ਕਿਵੇਂ ਰੋਕਿਆ ਜਾ ਸਕਦਾ? ਹੂੰ।
ਐਨ ਆਰ ਆਈਆਂ ਦਾ ਮੈਂ ਬਹੁਤ ਧੰਨਵਾਦ ਕਰਦਾ।
ਜੀ।
ਵੈਸੇ ਬਹੁਤ ਸਾਰੇ ਨਾ ਸਾਡੇ ਦੇਸ਼ 'ਚ ਐਨ ਆਰ ਆਈਆਂ ਦੀ ਬਦੌਲਤ ਹੀ ਅਦਾਰੇ ਚੱਲ ਰਹੇ, ਬਹੁਤ ਸਾਰਾ ਸੰਯੋਗ ਸੇਵਾ ਦੇ ਰੂਪ 'ਚ, ਮੈਡੀਕਲ ਦੇ ਰੂਪ 'ਚ, ਕੋਈ ਕਾਲਜ 'ਚ, ਕੋਈ ਐਜੂਕੇਸ਼ਨ, ਬਹੁਤ ਵੱਡੀਆਂ ਸੇਵਾਵਾਂ ਨੇ, ਉਹਨਾਂ ਦਾ ਮੈਂ ਧੰਨਵਾਦ ਤੇ thank you ਕਰਦਾ।
ਜੀ। ਜੀ। ਬਹੁਤ ਵੱਡੀਆਂ ਸੇਵਾਵਾਂ ਨੇ ਜੀ। ਜੀ। ਜੀ।
ਇੱਦਾਂ ਦੀ ਕੋਈ ਗੱਲ ਨਹੀਂ, ਬਹੁਤ ਸੇਵਾਵਾਂ ਜੋ ਸੰਯੋਗ ਦਾ ਹਿੱਸਾ ਪਾ ਰਹੇ ਨੇ, ਪਰ ਸੇਵਾਵਾਂ ਦਾ ਦੋ ਰੂਪ ਅਲੱਗ-ਅਲੱਗ ਹੈ, ਕੋਈ ਤਨ ਰੂਪੀ, ਕੋਈ ਮਨ ਰੂਪੀ, ਕੋਈ ਧਨ ਰੂਪੀ।
ਹੂੰ ਹੂੰ ਕੋਈ ਧੰਨ, ਬਿਲਕੁਲ।
ਹੁਣ ਸਾਡੇ ਜਿਵੇਂ ਇੱਥੇ ਸਰਕਾਰ ਨੇ ਸਹੂਲਤਾਂ ਦੇਣੀਆਂ, ਬੱਸ ਫਰੀ ਕਰਤੀ ਜੀ, ਆਟਾ ਦਾਲ ਫਰੀ ਕਰਤਾ ਜੀ, ਇਹਦੇ ਨਾਲ ਸਾਡੀ ਜਿਹੜੀ ਮਾਨਸਿਕ ਅਵਸਥਾ ਹੈ ਨਾ ਕਮਜ਼ੋਰ ਬਹੁਤ ਹੋ ਗਈ।
ਹੂੰ ਹੂੰ ਜੀ।
ਅਸੀਂ ਨਾ ਫਰੀ ਦਾ ਹੀ ਤੱਕਣ ਲੱਗ ਪਏ ਹਾਂ, ਹਰ ਗੱਲ ਫਰੀ 'ਤੇ ਆ ਗਈ।
ਜੀ। ਜੀ ਜੀ।
ਅਤੇ ਜੇ ਕਿਤੇ ਬੰਦਾ ਹੱਕ ਸੱਚ 'ਤੇ ਖੜ੍ਹ ਜਾਵੇ ਵੀ ਜਿੱਥੇ ਆਪਣਾ ਸਰੀਰਕ ਦਸਵੰਧ ਵੀ ਕੱਢੇ, ਹੱਥੀਂ ਸੇਵਾ ਕਰੇ।
ਜੀ।
ਹੁਣ ਮੈਂ ਕਾਰ ਸੇਵਾ ਦੀ ਸੰਪਰਦਾ 'ਚ ਇੱਕ ਠੋਕ ਵਜਾ ਕੇ ਗੱਲ ਕਹਿਣਾ ਵੀ ਕੋਈ ਸਾਧੂ ਸਾਰੀ ਉਮਰ ਵਾਸਤੇ ਨਹੀਂ ਸੀ ਗਿਆ, ਕੇਵਲ ਤਿੰਨਾਂ ਮਹੀਨਿਆਂ ਵਾਸਤੇ ਗਏ ਸੀ, ਮੁੜ ਕੇ ਤਾਂ ਜ਼ਿੰਦਗੀ ਦੇ ਲਈ ਉੱਥੋਂ ਦੇ ਬਣ ਕੇ ਹੀ ਰਹਿ ਗਏ ਸੀ।
ਜੀ। ਹੂੰ ਹੂੰ ਜੀ।
ਪਰ ਜਦੋਂ ਅਸੀਂ ਥੋੜ੍ਹਾ ਸਮਾਂ ਵੀ ਨਹੀਂ ਕੱਢਣਾ, ਸਾਨੂੰ ਗਾਂਹ ਵੱਡਾ ਨਸੀਬ ਨਹੀਂ ਹੁੰਦਾ।
ਹੂੰ।
ਅਤੇ ਜਿਹੜਾ ਬੰਦਾ ਥੋੜ੍ਹਾ ਸਮਾਂ, ਹੁਣ ਜਿਵੇਂ ਬਾਬਾ ਨਿਰਮਲ ਸਿੰਘ ਮੇਰੇ ਕੋਲ ਆਏ ਸੀ, ਇਹ ਸਾਰੀ ਉਮਰ ਦਾ ਫੈਸਲਾ ਥੋੜ੍ਹਾ ਕਰਕੇ ਆਏ ਸੀ, ਚੰਦ ਦਿਨਾਂ ਵਾਸਤੇ ਆਏ ਸੀ, ਇਹਨਾਂ ਨੂੰ ਨਸ਼ੇ ਨੂੰ ਨਸ਼ਾ ਲੱਗ ਗਿਆ ਅਤੇ ਸੇਵਾ 'ਚ ਜੁੜ ਗਏ।
ਹੂੰ। ਜੀ।
ਜੇ ਥੋੜ੍ਹੇ ਸਮੇਂ ਲਈ ਵੀ ਲੋਕ ਸੇਵਾਵਾਂ 'ਚ ਜੁੜੇ ਰਹਿਣ ਫਿਰ ਉਹਨਾਂ ਦਾ ਵਿਰਸਾ ਬਣਿਆ ਰਹੇਗਾ, ਉਹਨਾਂ ਦਾ ਪਿੱਛੋਂ ਨਾਨਕੇ ਦਾਦਕੇ ਸਾਕ ਸੰਬੰਧੀ ਜੁੜੇ ਰਹਿਣਗੇ।
ਜੀ। ਮਤਲਬ ਤੁਹਾਡੇ ਕਹਿਣ ਦਾ ਉਹਦੇ ਮੂਲ ਨਾਲ ਜੁੜੇ ਰਹਿਣਾ ਚਾਹੀਦਾ, ਤਾਂ ਜੋ ਆਪਣੇ ਪਿੰਡ ਨਾਲ, ਆਪਣੀ ਧਰਤੀ ਨਾਲ ਉਹਨਾਂ ਨੂੰ ਜੁੜੇ ਰਹਿਣਾ ਚਾਹੀਦਾ, ਤੇ ਤਾਂ ਹੀ ਤੁਹਾਡੀ ਜਿਹੜੀ ਆ ਆਪਾਂ ਊੜੇ ਤੇ ਜੂੜੇ ਦੀ ਸੰਭਾਲ ਦੀ ਵੀ ਗੱਲ ਕਰ ਸਕਦੇ ਹਾਂ, ਨਵੀਂ ਜਨਰੇਸ਼ਨ ਨੂੰ ਇੱਕ ਨਵਾਂ ਮੈਸੇਜ ਵੀ ਕਨਵੇ ਕਰ ਸਕਦੇ ਹਾਂ।
ਜਿੱਦਾਂ ਇੱਕ ਕਹਾਵਤ ਬਣੀ ਹੈ, ਕਹਿੰਦੇ ਨੇ ਕਿਸੇ ਬਜ਼ੁਰਗ ਨੇ ਆਪਣੇ ਬੱਚੇ ਨੂੰ ਆਖਿਆ ਵੀ ਜਾ ਬਾਹਰ ਵੇਖ ਕੇ ਆ ਵੀ ਵੱਗ 'ਚ ਆਪਣੀ ਵੱਛੀ ਹੈਗੀ ਏ।
ਹੂੰ।
ਉਹ ਵੇਖ ਕੇ ਆਣ ਕੇ ਕਹਿੰਦਾ, ਨਾ ਬਾਪੂ ਜੀ, ਵੀ ਵੱਗ 'ਚ ਵੱਛੀ ਹੈ ਨਹੀਂ। ਕਹਿੰਦਾ, ਫਿਰ ਘਰੇ ਬਹਿ ਜਾ ਆਰਾਮ ਨਾਲ, ਇਹ ਵੱਗ ਆਪਣਾ ਕੁਝ ਨਹੀਂ ਲੱਗਦਾ।
ਹੂੰ।
ਉਹ ਫੇਰ ਗਿਆ ਦਾ, ਜਾ ਹੁਣ ਵੇਖਿਆ, ਕਹਿੰਦਾ ਵੱਗ 'ਚ ਵੱਛੀ ਹੈਗੀ। ਕਹਿੰਦਾ ਸਾਰਾ ਵੱਗ ਹੀ ਆਪਣਾ।
ਹਾਂ।
ਜਿੰਨਾ ਚਿਰ ਤੁਸੀਂ ਵਿੱਚ ਆਪਣਾ ਖੂਨ ਨਹੀਂ ਨਾ ਡੋਲਦੇ, ਵਿੱਚ ਇਨਵੋਲਵ ਦਾ ਸੇਵਾਵਾਂ ਦੇ ਰੂਪ 'ਚ ਨਹੀਂ ਜੁੜਦੇ।
ਹੂੰ ਹੂੰ।
ਇਹ ਜਿਹੜਾ ਸਾਡੀ ਕਾਰ ਸੇਵਾ ਦਾ ਸਿਸਟਮ ਇੱਕ ਔਰਤ ਵਾਂਗਰ ਹੈ। ਜਿਵੇਂ ਔਰਤ ਸਹੁਰਿਆਂ ਤੋਂ ਵਿਆਹ, ਪੇਕਿਆਂ ਤੋਂ ਵਿਆਹ ਕੇ ਸਹੁਰਿਆਂ ਘਰੇ ਜਾ ਕੇ ਉਹਦਾ ਅੰਤਮ ਸੰਸਕਾਰ ਉੱਥੇ ਹੁੰਦਾ ਹੈ। ਜਿਹੜੀ ਕਾਰ ਸੇਵਾ ਦੀ ਸੰਪਰਦਾ ਦੇ ਜਿਹੜੇ ਬੰਦੇ ਨੇਮੀ ਹੋ ਜਾਂਦੇ ਨੇ ਤਾਂ ਜ਼ਿੰਦਗੀ ਦੀ, ਉਹਨਾਂ ਦਾ ਪਿਛੋਕੜ ਨਾਲ ਕੋਈ ਸੰਬੰਧ ਨਹੀਂ ਰਹਿੰਦਾ, ਉਹਨਾਂ ਦਾ ਸਨ ਆਫ ਵੀ ਬਦਲ ਜਾਂਦਾ, ਬਾਬਾ ਜੀਵਨ ਸਿੰਘ ਲਿਖਿਆ ਜਾਂਦਾ। ਫਿਰ ਉਹ ਤਾਂ ਜ਼ਿੰਦਗੀ ਉੱਥੇ ਉਹਨਾਂ ਦਾ ਪੇਕਿਆਂ ਨੂੰ ਆ ਗਏ ਤੇ ਸਹੁਰਿਆਂ ਦੇ ਘਰੇ ਸੰਸਕਾਰ ਇੱਥੇ ਹੁੰਦਾ ਹੁੰਦਾ। ਸੋ ਮੈਂ ਤਾਂ ਇਹ ਬੇਨਤੀ ਜ਼ਰੂਰ ਕਰਾਂਗਾ ਵੀ ਸੇਵਾ ਸੰਭਾਲ ਵਾਲੇ ਪਾਸੇ ਜ਼ਰੂਰ ਤਰਜੀਹ ਦਿਓ। ਇਸੇ ਤਰ੍ਹਾਂ ਜਦੋਂ ਕਿਤੇ ਸੇਵਾ ਦਾ ਸਾਡਾ ਵਿਰਸਾ ਬਣ ਗਿਆ, ਫਿਰ ਫਿਰ ਸਾਨੂੰ ਇਹ ਜਿਹੜੀਆਂ ਗੱਲਾਂ ਅੱਜ ਔਖੀਆਂ ਲੱਗਦੀਆਂ ਨੇ, ਸੁਖੱਲੀਆਂ ਲੱਗਣਗੀਆਂ ਜਦੋਂ ਵਿਰਸਾ ਬਣ ਗਿਆ। ਹੁਣ ਇਹ ਭਗਵਾਨਪੁਰ ਵਾਲਿਆਂ ਦਾ ਵਿਰਸਾ ਬਣ ਗਿਆ ਤੇ ਬੜੇ ਖੁਸ਼ੀ ਦੇ ਰੂਪ 'ਚ ਸੇਵਾਵਾਂ ਕਰ ਰਹੇ ਨੇ। ਸੋ ਮੇਰੀ ਤਾਂ ਇਹੋ ਹੀ ਬੇਨਤੀ ਹੈ ਵੀ ਜਿੱਥੇ ਪੰਚ ਸਰਪੰਚ ਸਾਰਾ ਕੁਝ ਬਣਦੇ ਆ, ਉੱਥੇ ਕੁੜਤੀ ਵਾਲਾ ਕੋਈ ਗੁਰੂ ਨਾਨਕ ਦੇ ਘਰ ਦਾ ਸੇਵਕ ਵੀ ਜ਼ਰੂਰ ਬਣਨਾ ਚਾਹੀਦਾ, ਕਿਉਂਕਿ ਜਿਸ ਸਥਾਨ ਤੇ ਗੁਰਦੁਆਰਾ ਸੋਮਾਸਰ ਸਾਹਿਬ ਗੁਰੂ ਦਸ਼ਮੇਸ਼ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸ਼ਹੀਦ ਪੁੱਤਰਾਂ ਦੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਚਰਨਾਂ ਦੀ ਜਿਹੜੀ ਸੇਵਾ ਸੰਭਾਲ ਹੈ, ਇਹ ਕਿਸੇ ਹੌਲੇ ਕਰਮਾਂ ਵਾਲਿਆਂ ਨੂੰ ਨਹੀਂ ਮਿਲਦੀ। ਇਹ ਤਾਂ ਚੰਗੇ ਭਾਗਾਂ ਵਾਲੇ ਤੇ ਚੰਗੇ ਕਰਮਾਂ ਵਾਲਿਆਂ ਨੂੰ ਹੀ ਨਸੀਬ ਹੁੰਦੀ ਹੁੰਦੀ।